ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸ਼ਲੋਕ ਦੀ ਚਰਚਾ ਕਰਾਂਗੇ, ਜਿਸ ਵਿੱਚ ਗੁਰੂ ਸਾਹਿਬ ਜੀ ਦੇਹਧਾਰੀ ਨੂੰ ਛੱਡ ਕੇ ਇੱਕ ਅਕਾਲ ਪੁਰਖ ਪਰਮਾਤਮਾ ਨੂੰ ਧਿਆਉਣ ਲਈ ਸਾਨੂੰ ਉਪਦੇਸ਼ ਕਰ ਰਹੇ ਨੇ। ਏਕੋ ਜਪੀਐ ਮਨੇ ਮਾਹੇ, ਇਕਸ ਕੀ ਸਰਣਾਏ, ਇਕਸ ਸਿਉ ਕਰ ਪਿਰਹੜੀ, ਦੂਜੀ ਨਾਹੀ ਜਾਏ। ਇੱਕੋ ਦਾਤਾ ਮੰਗੀਐ, ਸਭ ਕਿਛ ਪੱਲੇ ਪਾਏ। ਮਨ ਤਨ ਸਾਸ ਗਿਰਾਸ, ਪ੍ਰਭ ਇੱਕੋ ਇੱਕ ਧਿਆਏ। ਗੁਰੂ ਪਾਤਸ਼ਾਹ ਜੀ ਇਸ ਸ਼ਲੋਕ ਅੰਦਰ ਫਰਮਾਨ ਕਰਦੇ ਨੇ ਕਿ ਕੇਵਲ ਆਪਣੇ ਮਨ ਦੇ ਵਿੱਚ ਇੱਕ ਵਾਹਿਗੁਰੂ ਦਾ ਹੀ ਸਿਮਰਨ ਕਰਿਆ ਕਰੋ, ਇੱਕ ਅਕਾਲ ਪੁਰਖ ਦੀ ਹੀ ਸ਼ਰਨ ਨੂੰ ਗ੍ਰਹਿਣ ਕਰਿਆ ਕਰੋ, ਇੱਕ ਨਾਲ ਹੀ ਪਿਆਰ ਪਾਉਣਾ ਕਰੋ, ਇੱਕ ਦਾਤਾਰ ਪਾਸੋਂ ਹੀ ਮੰਗੋ ਜੋ ਤੁਹਾਨੂੰ ਸਭ ਕੁਝ ਦੇ ਸਕਦਾ ਹੈ। ਮਨ ਕਰਕੇ, ਤਨ ਕਰਕੇ, ਸਵਾਸ ਸਵਾਸ ਉਸ ਇੱਕ ਨੂੰ ਹੀ ਧਿਆਵੋ। ਇੱਕ ਨੂੰ ਧਿਆਉਣ ਲਈ ਗੁਰੂ ਸ਼ਰਨ ਜ਼ਰੂਰ ਗ੍ਰਹਿਣ ਕਰੋ। ਜਿਹੜੇ ਗੁਰੂ ਪਿਆਰੇ ਇੱਕ ਦਾ ਸਿਮਰਨ ਕਰਕੇ ਆਪਣੇ ਮਨ ਵਿੱਚ ਇੱਕ ਨੂੰ ਵਸਾ ਲੈਂਦੇ ਨੇ, ਉਹ ਗੁਰੂ ਦੇ ਪਿਆਰੇ ਵਡਭਾਗੀ ਬਣ ਜਾਂਦੇ ਨੇ। ਉਸ ਇੱਕ ਦਾ ਨਾਮ ਧਿਆਉਣਾ ਹੈ, ਇੱਕ ਦੇ ਨਾਮ ਦਾ ਹੀ ਉਚਾਰਨ ਕਰਨਾ ਹੈ, ਇੱਕ ਦਾ ਹੀ ਸਿਮਰਨ ਕਰਨਾ ਹੈ। ਇਸ ਤਰ੍ਹਾਂ ਸਿਮਰਨ ਕਰਨ ਦੇ ਨਾਲ ਉਸ ਮਾਲਕ ਦੀ ਰਜ਼ਾ ਵਿੱਚ ਰਹਿਣ ਦੀ ਸਾਨੂੰ ਬਖਸ਼ਿਸ਼ ਪ੍ਰਾਪਤ ਹੋ ਜਾਂਦੀ ਹੈ। ਅੰਮ੍ਰਿਤ ਨਾਮ ਨਿਧਾਨ ਸੱਚ ਗੁਰਮੁਖ ਪਾਇਆ ਜਾਏ, ਵਡਭਾਗੀ ਤੇ ਸੰਤ ਜਨ ਜਿਨ ਮਨ ਵੁੱਠਾ ਆਏ। ਜਲ ਥਲ ਮਹੀਅਲ ਰਬ ਰਹਿਆ, ਦੂਜਾ ਕੋਈ ਨਾਹੇ। ਨਾਮ ਧਿਆਈ ਨਾਮ ਉਚਰਾ, ਨਾਨਕ ਖਸਮ ਰਜਾਏ। ਰਾਮਕਲੀ ਕੀ ਵਾਰ ਮਹੱਲਾ ਪੰਜਵਾਂ। ਸਾਰੀ ਹੀ ਗੁਰੂ ਕੀ ਬਾਣੀ ਇੱਕ ਦੇ ਆਰਾਧਨ ਦੀ ਹੀ ਪ੍ਰੇਰਨਾ ਦਿੰਦੀ ਏ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਸ਼ਲੋਕ ਵਾਰਾਂ ਤੇ ਵਧੀਕ ਵਿੱਚ ਵੀ ਫਰਮਾਨ ਕਰਦੇ ਨੇ ਕਿ ਅੰਮ੍ਰਿਤ ਵੇਲੇ ਉੱਠ ਕੇ ਸਿੱਖ ਨੇ ਕਿਸ ਨੂੰ ਧਿਆਉਣਾ ਹੈ। ਦੂਸਰੀ ਪੰਕਤੀ ਵਿੱਚ ਸਤਿਗੁਰੂ ਜੀ ਆਪ ਹੀ ਉੱਤਰ ਦਿੰਦੇ ਨੇ ਕਿ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦਾ ਨਾਮ ਲਵੋ, ਜੋ ਸਭ ਨੂੰ ਇੱਕ ਅੱਖ ਦੇ ਫੋਰ ਵਿੱਚ ਬਣਾ ਸਕਦਾ ਏ ਤੇ ਨਾਸ਼ ਕਰਨ ਦੀ ਸਮਰੱਥਾ ਰੱਖਦਾ ਏ। ਕਿੰਨਾ ਸਪਸ਼ਟ ਉਪਦੇਸ਼ ਦਿੱਤਾ ਹੈ ਗੁਰੂ ਪਾਤਸ਼ਾਹ ਜੀ ਨੇ। ਵੱਡੜੇ ਝਾਲ ਚੁਲੰਬਲੈ, ਨਾਵੜਾ ਲਈਐ ਕਿਸ, ਨਾਉ ਲਈਐ ਪਰਮੇਸ਼ਰੈ, ਭੰਨਣ ਘੜਨ ਸਮਰੱਥ। ਜਿਹੜੇ ਲੋਕ ਇੱਕ ਨੂੰ ਛੱਡ ਕੇ ਹੋਰ ਹੋਰ ਕਿਰਤ ਦੇ ਪਿਛਲੱਗ ਬਣ ਕੇ ਕਿਰਤ ਦੀ ਉਪਾਸਨਾ ਕਰਨ ਲੱਗ ਜਾਂਦੇ ਨੇ, ਉਹਨਾਂ ਨੂੰ ਪ੍ਰਾਪਤੀ ਤਾਂ ਕੀ ਹੋਣੀ ਏ, ਸਗੋਂ ਸਾੜਾ ਹੀ ਪੱਲੇ ਪੈਂਦਾ ਏ। ਪਰਮਾਤਮਾ ਦੇ ਦਰ ਵਿੱਚ ਇੱਕ ਦੇ ਸੇਵਕ ਨੂੰ ਹੀ ਪ੍ਰਵਾਨਗੀ ਮਿਲਦੀ ਏ। ਸੇਵਕ ਸੱਚੇ ਸਾਹ ਕੇ ਸੇਈ ਪ੍ਰਵਾਨ, ਦੂਜਾ ਸੇਵਨ ਨਾਨਕਾ ਪਚ ਪਚ ਮੂਏ ਅਜਾਣ। ਅਤੇ ਵਿਣ ਸੱਚੇ ਦੂਜਾ ਸੇਵੰਦੇ ਹੋਏ ਮਰਸਨ ਬੁੱਟ। ਜਿਵੇਂ ਪੰਛੀ ਦਾ ਬੱਚਾ ਛੋਟਾ ਜਿਹਾ ਇੱਕ ਬੁੱਟ ਦੀ ਨਿਆਈ ਉਹ ਭੁੱਖ ਤੇ ਪਿਆਸ ਨਾਲ ਜੇਕਰ ਮਰ ਜਾਵੇ, ਇਸੇ ਤਰ੍ਹਾਂ ਹੀ ਹਾਲ ਇੱਕ ਪ੍ਰਮਾਤਮਾ ਨੂੰ ਛੱਡ ਕੇ ਦੂਜੇ ਕਿਸੇ ਨੂੰ ਸਿਮਰਨਾ ਇਉਂ ਹੈ ਜਿਵੇਂ ਵਿਣ ਸੱਚੇ ਦੂਜਾ ਸੇਵੰਦੇ ਹੋਏ ਮਰਸਨ ਬੁੱਟ, ਖਸਮ ਛੋੜ ਦੂਜੈ ਲੱਗੇ ਡੁੱਬੇ ਸੇ ਵਣਜਾਰਿਆ। ਜਿਹੜਾ ਆਪਣੇ ਮੂਲ ਪਰਮਾਤਮਾ ਨੂੰ ਛੱਡ ਕੇ ਹੋਰ ਹੋਰ ਦੇਵੀ ਦੇਵਤਿਆਂ ਤੇ ਕ੍ਰਿਤਾਂ ਦੇ ਪਿੱਛੇ ਲੱਗ ਕੇ ਕਰਤਾ ਛੱਡ ਕੀਤੇ ਲਪਟਾਇਆ ਦੇ ਰਸਤੇ ਪੈ ਗਏ ਨੇ, ਉਹਨਾਂ ਨੂੰ ਕੀ ਪ੍ਰਾਪਤ ਹੋਵੇਗਾ? ਕੁਝ ਵੀ ਨਹੀਂ। ਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਜਿਨੀ ਨਾਮ ਵਿਸਾਰਿਆ ਦੂਜੈ ਭਰਮ ਭੁਲਾਈ, ਮੂਲ ਛੋੜ ਡਾਲੀ ਲੱਗੇ ਕਿਆ ਪਾਵਹਿ ਛਾਈ। ਸੋ ਗੁਰੂ ਪਾਤਸ਼ਾਹ ਜੀ ਦੀ ਅਗਵਾਈ ਦੇ ਅਨੁਸਾਰ ਕਿਰਤ ਨਾਲ ਜੁੜ ਕੇ ਮੂੰਹ ਵਿੱਚ ਸਵਾਹ ਨਹੀਂ ਪਵਾਉਣੀ। ਪਰਮਾਤਮਾ ਦੇ ਨਾਮ ਨੂੰ ਤਿਆਗ ਕੇ ਅਸੀਂ ਉਹ ਬੁੱਟ ਨਹੀਂ ਬਣਨਾ ਜਿਹੜਾ ਕਿ ਭੁੱਖ ਤੇ ਪਿਆਸ ਦੇ ਨਾਲ ਮਰ ਜਾਂਦਾ ਏ। ਸਗੋਂ ਜਪੋ ਤਾਂ ਏਕੋ ਨਾਮਾ, ਅਵੀਰ ਨਿਰਾਫਲ ਕਾਮਾ। ਇਹੋ ਜਿਹੀ ਕਾਰ ਕਰਕੇ ਇੱਕ ਅਕਾਲ ਪੁਰਖ ਨਾਲ ਜੁੜ ਕੇ ਆਪਣੇ ਜੀਵਨ ਦੀ ਸਫਲਤਾ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।